ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਵਿੱਚ ਕਾਂਗਰਸ ਪਾਰਟੀ ਨੂੰ ਉਸ ਸਮੇਂ ਵੱਡਾ ਝਟਕਾ ਲੱਗਾ, ਜਦੋਂ ਸੀਨੀਅਰ ਕਾਂਗਰਸੀ ਆਗੂ baljindersinghbunty Congress ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। baljindersinghbunty Congress party ਤੋਂ ਲੁਧਿਆਣਾ ਨਗਰ ਨਿਗਮ ਦੇ ਵਾਰਡ ਨੰਬਰ ਬਹੱਤਰ ਦੇ ਕੌਂਸਲਰ ਰਹਿ ਚੁੱਕੇ ਹਨ। ਆਪ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਮਰਸ਼ੇਰ ਸਿੰਘ ਸ਼ੈਰੀ ਕਲਸੀ, ਲੁਧਿਆਣਾ ਪੱਛਮੀ ਤੋਂ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ, ਆਪ ਪੰਜਾਬ ਦੇ ਜਨਰਲ ਸਕੱਤਰ ਹਰਚੰਦ ਸਿੰਘ ਬਰਸਟ, ਕੈਬਨਿਟ ਮੰਤਰੀ ਮਹਿੰਦਰ ਭਗਤ ਅਤੇ ਸੰਸਦ ਮੈਂਬਰ ਰਾਜਕੁਮਾਰ ਚੱਬੇਵਾਲ ਨੇ baljindersinghbunty ਦਾ ਆਪ ਪਰਿਵਾਰ ਵਿੱਚ ਸਵਾਗਤ ਕਰਦਿਆਂ ਪਾਰਟੀ ਵਿੱਚ ਪੂਰਾ ਮਾਣ ਸਤਿਕਾਰ ਦੇਣ ਦਾ ਭਰੋਸਾ ਦਿੱਤਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਪਹਿਲਾਂ ਤਾਂ ਤੁਹਾਡੇ ਸਾਰੇ ਦਰਸ਼ਕਾਂ ਦਾ ਪਿਆਰ ਭਰਿਆ ਸਤਿ ਸ੍ਰੀ ਅਕਾਲ ਸਾਰੇ ਦਰਸ਼ਕਾਂ ਨੂੰ। ਔਰ ਮੈਂ ਜੀ ਆਇਆਂ ਨੂੰ ਕਹਿੰਦਾ, ਬਲਜਿੰਦਰ ਬੰਟੀ Congress ਤੋਂ ਜਿਹੜੇ ਆਏ ਆ, ਸਾਡੇ ਪਰਿਵਾਰ ਚ ਆਏ ਆ, ਔਰ ਸੋਨੂ ਜਿਹੜੇ ਕਿ ਸਾਡੇ ਉੱਥੋਂ ਕਾਉਂਸਲਰ ਹੈ, ਉਹ ਵੀ ਨਾਲ ਬੈਠੇ ਆ, ਔਰ ਇਹ ਮਿਲ ਕੇ ਹੁਣ ਕੰਮ ਕਰਨਗੇ। ਔਰ ਆਪਾਂ ਸਿਰਫ ਬਹੱਤਰ ਨੰਬਰ ਵਾਰਡ ਹੀ ਨਹੀਂ, ਸਾਰੇ ਲੁਧਿਆਣੇ ਨੂੰ ਇਹੋ ਜਿਹੇ ਯੰਗ ਲੀਡਰਾਂ ਦੇ ਨਾਲ ਐਡਾ ਵਧੀਆ ਬਣਾਉਣਾ ਹੈ ਕਿ ਹਰ ਲੁਧਿਆਣਵੇ ਨੂੰ ਨਾਜ਼ ਹੋਏਗਾ ਕਿ ਲੁਧਿਆਣਾ ਸਾਡਾ ਸ਼ਹਿਰ ਹੈ। ਮੈਂ ਇੱਕ ਵਾਰੀ ਦੁਬਾਰਾ ਬਲਜਿੰਦਰ ਬੰਟੀ ਦਾ ਜੀ ਆਇਆਂ ਨੂੰ ਕਹਿੰਦਾ, ਸਤਿ ਸ੍ਰੀ ਅਕਾਲ।
ਦੇਖੋ, ਇਹਦਾ ਕਾਰਨ ਤੇ ਇਹ ਆ, ਇੱਕ ਉਰਦੂ ਦਾ ਸ਼ੇਰ ਹੈ ਕਿ ਯੂੰ तो रही होगी कुछ मजबूरियां, यूं ही तो कोई बेवफा नहीं होता। ਮਜਬੂਰੀਆਂ ਤੇ ਹੋਣੀਆਂ, ਉਸ ਕਰਕੇ। ਬਾਕੀ ਇਹ ਆ, ਬੜੀ ਸਿੱਧੀ ਤੇ ਸਪਸ਼ਟ ਗੱਲ ਕਿ ਮੈਂ ਅਰੋੜਾ ਜੀ ਦੇ ਜਿਹੜਾ ਕੰਮ ਕਰਨ ਦਾ ਤਰੀਕਾ ਹੈ, ਉਹਦੇ ਤੋਂ ਬਹੁਤ ਪ੍ਰਭਾਵਿਤ ਹਾਂ ਔਰ ਮੈਨੂੰ ਉਹਦੇ ਬਾਰੇ ਜਿਹੜਾ ਮੈਨੂੰ ਆ ਪ੍ਰੇਰਿਤ ਕੀਤਾ, ਚੱਬੇਵਾਲ ਸਾਹਿਬ ਮੇਰੇ ਪੁਰਾਣੇ ਦੋਸਤ ਨੇ, ਡਾਕਟਰ ਰਵਜੋਤ ਜੀ ਤੇ ਭਗਤ ਜੀ ਹੋਰੀ, ਕੀਮਤੀ ਭਗਤ ਜੀ ਹੋਰੀ, ਇਹਨਾਂ ਦੇ ਪ੍ਰੇਰਨਾ ਸਦਕਾ ਔਰ ਇਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਅੱਜ ਮੈਂ ਪਾਰਟੀ ਜੁਆਇਨ ਕੀਤੀ ਹੈ। ਤੇ ਇਹ ਗੱਲ ਬੜੀ ਸਿੱਧੀ ਤੇ ਸਪਸ਼ਟ ਹੈ ਕਿ ਜਿੱਥੇ ਆਏ ਆ, ਜਿੱਥੇ ਜਿਸ ਘਰ ਚ ਆਏ ਆ, ਉਸ ਘਰ ਦੀ ਖੈਰ ਮੰਗਾਂਗੇ ਔਰ ਉਸ ਘਰ ਨੂੰ ਵਧਦਾ ਫੁੱਲਦਾ ਦੇਖਦਾ ਜ਼ਰੂਰ ਇਹ ਕੋਸ਼ਿਸ਼ ਕਰਾਂਗੇ ਕਿ ਉਹ ਘਰ ਵਧੇ।
ਬਲਜਿੰਦਰ ਬੰਟੀ ਜੀ ਸਾਡੇ ਬਹੁਤ ਹੀ ਨੌਜਵਾਨ ਲੀਡਰ ਹੈ ਔਰ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਤਿੰਨ ਦਹਾਕੇ ਉਹਨਾਂ ਨੇ Congress ਪਾਰਟੀ ਨੂੰ ਦਿੱਤੇ, ਤੀਹ ਸਾਲ ਦਾ ਸਮਾਂ ਕੋਈ ਛੋਟਾ ਨਹੀਂ ਹੁੰਦਾ।
ਪਰ ਅੱਜ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਹੇਠ ਅੱਜ ਸਾਡੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਹੈ। ਮੈਂ ਉਹਨਾਂ ਨੂੰ ਜੀ ਆਇਆਂ ਆਖਦਾ ਔਰ ਮੈਨੂੰ ਇਹ ਯਕੀਨ ਹੈ, ਜਿਸ ਤਰ੍ਹਾਂ ਬੰਟੀ ਜੀ ਨੇ ਕਿਹਾ ਕਿ ਸੰਜੀਵ ਅਰੋੜਾ ਜੀ ਵਰਗੇ ਨੇਤਾ ਜਿਹੜੇ ਆ ਉਹ ਘੱਟ ਹੀ ਮਿਲਦੇ ਆ, ਔਰ ਪਹਿਲੀ ਵਾਰ ਉਹਨਾਂ ਦੀ ਕਾਰਜਸ਼ੈਲੀ ਤੋਂ ਪ੍ਰਭਾਵਿਤ ਹੋ ਕੇ ਅੱਜ ਆਮ ਆਦਮੀ ਪਾਰਟੀ ਚ ਆਏ ਆ ਤੇ ਮੈਂ ਉਹਨਾਂ ਨੂੰ ਭਰੋਸਾ ਦਵਾਉਂਦਾ ਕਿ ਉਹਨਾਂ ਦਾ ਮਾਨ ਸਨਮਾਨ ਬਰਕਰਾਰ ਰੱਖਿਆ ਜਾਏਗਾ। ਔਰ ਮੈਨੂੰ ਪੂਰੀ ਉਮੀਦ ਹੈ ਕਿ ਸਾਡੇ ਕਪਿਲ ਸੋਨੂ ਜੀ ਜਿਹੜੇ ਸਾਡੇ ਕੌਂਸਲਰ ਨੇ, ਮੈਂ ਬੰਟੀ ਜੀ ਨੂੰ ਪੁੱਛਿਆ ਵੀ ਕਿਹੜੀਆਂ ਸ਼ਰਤਾਂ ਤੇ ਜੁਆਇਨ ਕਰਨਾ, ਤੇ ਬੰਟੀ ਜੀ ਕਹਿੰਦੇ ਮੇਰੀ ਕੋਈ ਸ਼ਰਤ ਨਹੀਂ। ਸੋ ਬਿਨਾਂ ਸ਼ਰਤ ਸਾਡੇ ਜੁਆਇਨ ਕਰ ਰਹੇ ਆ ਔਰ ਕਹਿੰਦੇ ਮੈਂ ਕੌਂਸਲਰ ਦਾ ਚੁਣਾਵ ਲੜ ਕੇ ਬਹੁਤ ਵਾਰ ਦੇਖ ਲਿਆ ਤੇ ਹੁਣ ਤਾਂ ਮੈਂ ਲੜਨਾ ਨਹੀਂ। ਸੋ ਮੈਂ ਕਪਿਲ ਸੋਨੂ ਜੀ ਨੂੰ ਵੀ, ਸਾਡਾ ਦੋਵੇਂ ਜਦੋਂ ਲੀਡਰ ਇਕੱਠੇ ਹੋ ਕੇ ਕੰਮ ਕਰਨਗੇ ਤੇ ਸਾਡਾ ਪੰਜਾਹ ਪਰਸੈਂਟ ਤੋਂ ਫਿਰ ਨੱਬੇ ਪਰਸੈਂਟ ਹੋ ਜਾਏਗਾ ਔਰ ਸਾਡਾ ਇਸ ਵਾਰਡ ਦੇ ਵਿੱਚ ਜਿਹੜਾ ਨਤੀਜਾ ਹੈ ਬਹੁਤ ਅੱਛਾ ਰਹੇਗਾ। ਜਿਸ ਤਰ੍ਹਾਂ ਸੰਜੀਵ ਜੀ ਨੇ ਦੱਸਿਆ ਕਿ ਪੂਰੇ ਵੈਸਟ ਦੇ ਵਿੱਚ ਸਾਡੇ ਛੋਟੇ ਵੀਰ ਦੀ ਬਲਜਿੰਦਰ ਬੰਟੀ ਜੀ ਦੀ ਬਹੁਤ ਸੇ ਹੈ, ਬਹੁਤ ਆਧਾਰ ਹੈ। ਸੋ ਮੈਂ ਉਹਨਾਂ ਦਾ welcome ਕਰਦਾ। Thank you, ਜੈ ਹਿੰਦ।
ਬਹੁਤ ਸਤਿਕਾਰਯੋਗ ਪ੍ਰਧਾਨ ਜੀ ਔਰ ਲੁਧਿਆਣਾ ਵੈਸਟ ਦੇ ਬਹੁਤ ਹੀ ਕਾਬਲ ਉਮੀਦਵਾਰ ਸ੍ਰੀ ਸੰਜੀਵ ਅਰੋੜਾ ਜੀ, ਅੱਜ ਬੜੇ ਆ- ਮੈਂ ਕਹਿ ਸਕਦਾ ਕਿ ਜਦ ਲੁਧਿਆਣਾ ਵੈਸਟ ਦੇ ਇਲੈਕਸ਼ਨ ਦੇ ਵਿੱਚ ਬਹੁਤ ਵੱਡਾ ਇੱਕ ਮੋੜ ਆਇਆ ਹੈਗਾ। ਸਾਰੇ ਮੇਰੇ ਵੀਰ ਪੱਤਰਕਾਰ ਜਾਣਦੇ ਨੇ ਕਿ ਬੰਟੀ ਜਦੋਂ ਜਿੱਤਿਆ ਸੀ ਕੌਂਸਲਰ, ਸਾਰੇ ਪੰਜਾਬ ਤੋਂ ਸਭ ਤੋਂ ਜ਼ਿਆਦਾ ਲੀਡ ਨਾਲ ਜਿੱਤਿਆ ਸੀ ਔਰ ਉਹਨਾਂ ਦੇ ਨਾਲ ਨਾਲ ਹੁਣ ਪਿਛਲੀ ਵਾਰੀ ਕਪਿਲ ਸੋਨੂ ਜਿੱਤੇ ਨੇ, ਇਹ ਵੀ ਛੱਬੀ ਸੌ ਵੋਟਾਂ ਦੇ ਨਾਲ ਜਿੱਤੇ। ਬੜੀ ਵੱਡੀ ਇਹਨਾਂ ਨੇ ਇੱਕ ਇਤਿਹਾਸਿਕ ਜਿੱਤ ਹਾਸਲ ਕੀਤੀ ਹੈ। ਜਿਵੇਂ ਅਰੋੜਾ ਸਾਹਿਬ ਨੇ ਕਿਹਾ, ਬਿਲਕੁਲ ਸਹੀ ਕਿਹਾ ਕਿ ਸਾਡਾ ਪਰਿਵਾਰ ਵਧਣਾ ਚਾਹੀਦਾ ਹੈਗਾ। ਸਾਨੂੰ ਕਦੇ ਵੀ ਕੇਵਲ ਵੋਟਾਂ ਦੀ ਰਾਜਨੀਤੀ ਨਾ ਕਰਦੇ ਹੋਏ ਇੱਕ ਸਮਾਜ 'ਚ ਅੱਛੇ ਲੀਡਰ ਆਉਣ, ਸਮਾਜ ਦੀ ਸੇਵਾ ਕਰਨ, ਲੋਕਾਂ ਨਾਲ ਪਿਆਰ ਕਰਨ, ਇਦਾਂ ਦੇ ਲੀਡਰਾਂ ਦੀ ਲੋੜ ਹੈਗੀ ਹੈ। ਬਾਕੀ ਤੁਸੀਂ ਪੁੱਛਦੇ ਸੀ ਮਜਬੂਰੀ, ਮਜਬੂਰੀ ਤੁਸੀਂ ਸਾਰੇ ਹੀ ਜਾਣਦੇ ਹੋ ਕੀ ਮਜਬੂਰੀ ਹੈਗੀ ਹੈ। ਉੱਥੇ ਸਤਿਕਾਰ ਨਹੀਂ ਹੈਗਾ, ਇੱਥੇ ਸਤਿਕਾਰ ਹੈਗਾ, ਇੰਨਾ ਹੀ ਫਰਕ ਹੈਗਾ। ਸੋ ਇਸ ਕਰਕੇ ਬੰਟੀ ਜੀ ਇੱਥੇ ਆਏ, ਇਸ ਕਰਕੇ ਕਿ ਉਹਨਾਂ ਨੂੰ ਉੱਥੇ ਸਤਿਕਾਰ ਮਿਲੇਗਾ, ਪਿਆਰ ਮਿਲੇਗਾ। ਤੁਹਾਡਾ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ, ਨਾਲੇ ਬੰਟੀ ਜੀ ਦਾ welcome ਤੇ ਮੇਰੇ ਵੀਰ ਸੋਨੂ ਜਿਹੜਾ ਦਿਨ ਰਾਤ ਮਿਹਨਤ ਕਰ ਰਿਹਾ ਹੈਗਾ, ਅੱਗੋਂ ਹੋਰ, ਕਿਉਂਕਿ ਇੱਕ ਤੇ ਇੱਕ ਗਿਆਰਾਂ ਦੋਨੇ ਰਲ ਕੇ ਹੋਰ ਭਾਰੀ ਬਹੁਮਤ ਨਾਲ ਆਪਾਂ ਜਿੱਤਾਂਗੇ। ਵਾਰਡ ਨੰਬਰ ਬਹੱਤਰ ਸਾਰਾ ਲੁਧਿਆਣਾ ਵੈਸਟ ਜਿੱਤਾਂਗੇ, ਇਤਿਹਾਸਕ ਜਿੱਤ ਹੋਏਗੀ। ਤੁਹਾਡਾ ਬਹੁਤ ਬਹੁਤ ਧੰਨਵਾਦ, thank you.